ਮਿੱਤਰੋ, 15 ਮਾਡਲ ਲੈ ਕੇ ਆ ਗਏ ਸਵਰਾਜ 855, ਸ਼ੋਰੂਮ ਕੰਡੀਸ਼ਨ ਦੇ ਵਿੱਚ ਆਗਾ ਤੇ ਘੋੜਾ ਬੰਪਰ ਲੱਗਾ ਹੋਇਆ ਟਰੈਕਟਰ ਦੇ ਨਾ, ਪੂਰਾ ਹੈਵੀ, ਘੱਟੋ ਘੱਟ 2-2.5 ਕੁਇੰਟਲਾਂ ਦਾ ਬੰਪਰ ਆ ਜਿਹੜਾ ਲੱਗਿਆ ਹੋਇਆ ਟਰੈਕਟਰ ਦੇ ਉੱਤੇ। ਘੱਟੋ ਘੱਟ 3 ਫੁੱਟ ਸੋਹ ਦੇ ਉੱਤੋਂ ਮੂਹਰ ਨੂੰ ਲੰਬਾ ਬੰਪਰ ਹੈਗਾ ਤੇ ਨਾਲ ਦੇ ਟਾਇਰ ਨੇ ਮੂਹਰਲੇ ਮਿੱਤਰੋ 60 ਪੈਸੇ। ਤੇ ਬਾਕੀ ਕੰਡੀਸ਼ਨ ਦਾ ਟਰੈਕਟਰ ਆ ਬਿਲਕੁਲ ਸਾਫ ਆ, ਟਰਬੋ ਟਰੈਕਟਰ ਦੇ ਲੱਗੀ ਹੋਈ ਆ ਹਨਾ, 20 22 ਨੰਬਰ ਟਰਬੋ ਜਿਹੜੀ ਉਹ ਲੱਗੀ ਹੋਈ ਹੈਗੀ। ਬਾਕੀ ਕੰਡੀਸ਼ਨ ਦਾ ਟਰੈਕਟਰ ਬਿਲਕੁਲ ਬਾਈ ਸਾਫ ਪਿਆ ਹੈਗਾ ਤੇ ਮਗਰ ਲੋਹੇ ਦੇ ਵੇਟ ਲੱਗੇ ਹੋਏ ਨੇ 45 45 ਕਿਲੋ ਵਾਲੇ ਤੇ ਮਿਊਜ਼ਿਕ ਸਿਸਟਮ ਪਾਇਨੀਅਰ ਦਾ ਲੱਗਿਆ ਹੋਇਆ ਸਬ ਵੂਫਰਾਂ ਵਾਲਾ ਤੇ ਤੁਸੀਂ ਚੈੱਕ ਕਰ ਸਕਦੇ ਹੋ। ਟਰਬੋ ਵਗੈਰਾ ਲੱਗੀ ਹੈ, ਬੰਪਰ ਘੋੜਾ ਹਨਾ ਤੇ ਵੇਟ ਲੱਗੇ ਹੋਏ ਨੇ। ਜਿਹੜੇ ਵੀਰ ਨੂੰ ਬਈ ਟਰੈਕਟਰ ਚਾਹੀਦਾ 15 ਮਾਡਲ, ਸਾਰਾ ਕੁਝ ਐਵੇਂ ਜਿਵੇਂ ਚਾਹੀਦਾ ਤਾਂ ਬਾਈ ਕੰਟੈਕਟ ਕਰਦਾ, ਜੇ ਕਿਸੇ ਨੇ ਲਾਹ ਕੇ ਵੀ ਲੈਣਾ ਤਾਂ ਵੀ ਹੋ ਜਾਊਗਾ। ਤੇ ਡਿਮਾਂਡ ਆ ਜੀ ਟਰੈਕਟਰ ਦੀ 5,75,000 ਰੁਪਈਆ ਰੱਖੀ ਗਈ ਆ, ਬਾਕੀ ਮੌਕੇ ਦੇ ਉੱਤੇ ਰੇਟ ਆ ਜਿਹੜਾ ਉਹ ਹੋ ਜਾਊਗਾ। ਲੋਹੇ ਦੇ ਵੇਟ, ਫਾਈਬਰ ਛਤਰੀ, ਮਿਊਜ਼ਿਕ ਸਿਸਟਮ, ਘੋੜਾ ਬੰਪਰ ਤੇ ਟਰਬੋ ਆ ਜਿਹੜੀ ਟਰੈਕਟਰ ਦੇ ਉੱਤੇ ਉਹ ਲੱਗੀ ਹੋਈ ਆ। ਤੇ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ, ਕੰਟੈਕਟ ਕਰਕੇ ਟਰੈਕਟਰ ਜਿਹੜਾ ਤੁਸੀਂ ਮਿੱਤਰੋ ਖਰੀਦ ਸਕਦੇ ਹੋ। ਬਾਕੀ ਵੀਡੀਓ ਨੂੰ ਕਰ ਦਿਓ ਬਾਈ ਸ਼ੇਅਰ। ਧੰਨਵਾਦ ਜੀ।